ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਬੀਤੇ ਦਿਨੀਂ ਆਪਣੇ ਪੰਜਾਬ ਦੇ ਦੋ ਜਿਹੜੇ ਆਰਮੀ ਦੇ ਜਵਾਨ ਸ਼ਹੀਦ ਹੋ ਚੁੱਕੇ ਨੇ। ਬਹੁਤ ਹੀ ਦੁੱਖ ਦੀ ਗੱਲ ਆ। ਤੇ ਜੰਮੂ ਕਸ਼ਮੀਰ ਦੇ ਕੁਲਗਾਮਾ ਵਿੱਚ ਅੱਤਵਾਦੀਆਂ ਦੇ ਨਾਲ ਮੁੱਠਭੇੜ ਵਿੱਚ ਇਹ ਜਿਹੜਾ ਭਾਣਾ ਵਾਪਰਿਆ। ਸਾਡੇ ਪਿੰਡ ਦੇ ਸਰਦਾਰ ਹਰਵਿੰਦਰ ਸਿੰਘ ਸੀਗੇ ਤੇ ਸਾਡੇ ਖੰਨੇ ਕੋਲ ਇੱਕ ਪਿੰਡ ਆ ਮਾਨੂਪੁਰ, ਉੱਥੋਂ ਦੇ ਸਰਦਾਰ ਪ੍ਰਿਤਪਾਲ ਸਿੰਘ ਸੀਗੇ। ਤੇ ਦੋਨੇ ਹੀ ਇਕੱਠੇ ਹੀ RR ਦੇ ਵਿੱਚ ਜੋ ਭਰਤੀ ਸੀਗੇ ਤੇ ਦੋਨੋਂ ਇਕੱਠੇ ਦੋਸਤ ਸੀਗੇ। ਤੇ ਇਹ ਹਰੇਕ ਵਾਰ ਇਕੱਠੇ ਹੀ ਜੋ ਛੁੱਟੀ ਤੇ ਆਉਂਦੇ ਹੁੰਦੇ ਸੀਗੇ। ਤੇ ਰੱਬ ਨੇ ਅੱਜ ਬਹੁਤ ਮਾੜੀ ਗੱਲ ਕੀਤੀ ਆ।
ਗਲਾਸ ਚੱਕੋ, ਗਲਾਸ ਚੱਕੋ। ਪਾਣੀ।
ਚੱਲ ਉਹ ਫੜਾਈ ਤੇ ਜੁਵੀਰੋ ਫੜਾਓ, ਉਹ ਫੜਾ ਚੱਕ।
ਚਲੋ, ਇਹਦੇ ਗਲਾਸ ਤਾਂ ਚੱਕੋ। ਆਲਾ ਕਰ ਚੱਲ।
ਚੱਲ।
ਕੋਈ ਨਹੀਂ, ਚਲੋ ਚਲੋ।
ਕਰੀ ਵੀਰੇ ਮੇਰਾ
ਚਲੋ ਜੀ।
ਭਈਆ ਮੂਹਰੇ ਨਾ ਆਓ ਬਈ, ਇੱਕ ਮਿੰਟ ਇੱਧਰ ਸਾਈਡ ਤੋਂ ਹੋ ਜਾ।
ਹਾਂਜੀ, ਅੱਜ ਸ਼ਹੀਦ ਸਰਦਾਰ ਹਰਵਿੰਦਰ ਸਿੰਘ ਜੀ ਦੀ ਜਿਹੜੀ ਅੰਤਿਮ ਅਰਦਾਸ ਹੈਗੀ ਅੱਜ, ਤੇ ਤਰੀਕ 20/8/2025, ਦਿਨ ਬੁੱਧਵਾਰ। ਤੇ ਆਓ ਤੁਹਾਨੂੰ ਆਪਾਂ ਨਾਲ ਨਾਲ ਦਿਖਾਉਂਦੇ ਹਾਂ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਗਰਾਊਂਡ 'ਚ, ਉੱਥੇ ਜਿਹੜਾ ਅੰਤਿਮ ਅਰਦਾਸ ਹੋਣੀ ਆ।
ਹਾਂਜੀ, ਇੱਧਰ ਮੈਂ ਆ ਗਿਆ ਸੀਗਾ ਭੋਗ 'ਤੇ, ਅਤੇ ਇੱਥੇ ਹਰਮਿੰਦਰ ਸਿੰਘ ਜੀ ਦੇ ਪੋਸਟਰ ਜਿਹੜੇ ਲਾ ਦਿੱਤੇ ਸੀਗੇ ਇੱਕ ਦਿਨ ਪਹਿਲਾਂ ਹੀ। ਇੱਧਰ ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਲੱਗ ਗਈ ਸੀਗੀ, ਕਿਉਂਕਿ ਇੱਥੇ ਬੜੇ ਬੜੇ ਆਫੀਸਰਾਂ ਨੇ ਆਉਣਾ ਸੀ।
ਜੀ ਵੀਰਿਓ, ਆ ਹੈਗੇ ਨੇ ਆਪਣੇ ਵੀਰੇ ਜਿਹੜੇ ਸ਼ਹੀਦ ਹੋਏ ਨੇ।
ਮੈਨੂੰ ਦੱਸਿਆ ਜਦੋਂ ਪਰਿਵਾਰ ਨੇ, ਮੈਂ ਆਇਆ, ਕਹਿੰਦੇ ਬਾਬਾ ਜੀ ਸ਼ਹੀਦੀਆਂ ਹੋਣ ਤੋਂ ਪਹਿਲਾਂ ਤਕਰੀਬਨ 5, 5:30 ਵਜੇ ਫੋਨ ਆਇਆ। ਰੋਜ਼ ਹੀ ਆਉਂਦਾ ਸੀ ਵੈਸੇ, ਪਰ ਜਦੋਂ ਜਿਸ ਦਿਨ ਸ਼ਹੀਦੀ ਹੋਈ, ਅਮਰ ਸ਼ਹੀਦ, ਜਦੋਂ ਕੈਂਪ ਲੱਗਦੇ ਨੇ ਨਾ ਕੈਂਪ।
ਅੱਜ ਸ਼ਹੀਦ ਹਰਮਿੰਦਰ ਸਿੰਘ ਜੀ ਦਾ ਭੋਗ ਸੀਗਾ ਤੇ ਇੱਧਰ ਸਾਰਾ ਪ੍ਰੋਗਰਾਮ ਜਿਹੜਾ ਕੀਤਾ ਹੋਇਆ ਸੀਗਾ ਤੇ ਰੱਬ ਨੇ ਇੱਧਰ ਮੀਂਹ ਪਾ ਕੇ ਖਰਾਬ ਕਰ ਦਿੱਤਾ। ਤੇ ਹਜੇ ਵੀ ਰੱਬ ਮੂਹਰੇ ਬੇਨਤੀ ਹੈ ਵੀ ਮੀਂਹ ਨੂੰ ਹਟਾ ਦਿੱਤਾ ਜਾਵੇ। ਤੇ ਉੱਧਰ ਜਿਹੜੇ ਸਾਰੇ ਖੜੇ ਨੇ ਤੇ ਦੇਖਦੇ ਆ ਹੁਣ ਆਪਾਂ ਉੱਥੇ ਜਾ ਕੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਆ ਜਾਓ ਫਿਰ ਚੱਲੀਏ।
ਇੱਕੋ ਲਖਤ ਜਿਹੜਾ ਮੀਂਹ ਆ ਚੁੱਕਿਆ ਸੀ, ਨਾ ਬੱਦਲ ਸੀਗੇ, ਪਤਾ ਨਹੀਂ ਰੱਬ ਦੀ ਜਿਹੜੀ ਕੀ ਲਿਖਿਆ ਹੋਇਆ ਸੀ। ਅਤੇ ਇੱਧਰ ਸੜਕ ਟੁੱਟੀ ਹੋਈ ਸੀਗੀ ਅਤੇ ਇੱਥੇ ਪਾਣੀ ਭਰ ਗਿਆ ਸੀ ਅਤੇ ਫਿਰ ਇੱਕੋ ਲਖਤ ਕੇਰੀ ਦਾ ਇੰਤਜ਼ਾਮ ਕਰਕੇ ਪਾਣੀ ਉੱਪਰ ਪਾਈ ਅਤੇ ਤਾਂ ਜੋ ਆਉਣ ਵਾਲੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਰਿਟਾਇਰ ਹੋਣ ਤੋਂ ਬਾਅਦ ਵੀ ਉਹ ਕਹਿੰਦੇ ਕਿਸੇ ਅਫਸਰੀ ਕੰਮ ਫੋਨ ਆ ਸਕਦਾ।
ਇੱਥੇ ਲਾ ਲੈਣੀ ਜੇਸੀਬੀ ਉੱਧਰ।
ਜਿਨ੍ਹਾਂ ਨੇ ਚੀਨ ਦੇ ਬਾਰਡਰ ਤੇ ਸ਼ਹੀਦੀ ਦਿੱਤੀ, ਜਿਨ੍ਹਾਂ ਨੇ ਚੀਨ ਦੇ ਬਾਰਡਰ ਤੇ ਸ਼ਹੀਦੀ ਦਿੱਤੀ, ਸੁਣਿਓ, ਤੇ ਸਭ ਸ਼ਹੀਦ ਹੋਣ ਤੋਂ ਬਾਅਦ ਤੇ ਜੋ ਮਿਲਟਰੀ ਵਾਲੇ ਵੀਰ ਸਾਡੇ ਬਜ਼ੁਰਗ ਸੀ, ਉਹਨਾਂ ਨੇ ਆਖਿਆ ਵੀ ਪੰਜਿਆਂ ਨਹੀਂ ਮੈਦਾਨ ਛੱਡ ਉਹਨਾਂ ਨੇ ਬਹੁਤ ਮਿਹਨਤ ਕੀਤੀ, ਟ੍ਰੇਨਿੰਗ ਨੂੰ ਜੋ ਉਹਨਾਂ ਨੂੰ ਜੋ ਕੁਝ ਦੱਸਿਆ ਜਾਂਦਾ, ਸਮਝਾਇਆ ਜਾਂਦਾ, ਕੰਪੈਨ ਤਕੜੇ ਹੋ ਕੇ ਜਜ਼ਬੇ ਨਾਲ ਆਪਣੇ ਅੰਦਰ ਸਾਹ ਤੋਂ ਕੱਲੀ ਕੱਲੀ ਗੱਲ ਨੂੰ ਘਰ ਜਾਂਦੇ, ਕੱਲੀ ਕੱਲੀ ਗੱਲ।
ਸਾਰਾ ਕੰਮ ਤਾਂ ਸਾਰਾ ਰਾਤ ਮੁੱਕਿਆ ਹੋਇਆ ਆ, ਮੀਂਹ ਦਾ ਨਹੀਂ ਨਾ।
ਮੈਂ ਵੀ ਲੁਧਿਆਣੇ ਗਿਆ ਸੀ, ਮੈਂ
ਮੈਂ 10:45 ਵਜੇ ਫ੍ਰੀ ਹੋ ਗਿਆ, 10:45 ਵਜੇ ਫ੍ਰੀ ਹੋ ਗਿਆ।